ਆਜ਼ਾਦੀ ਅੰਗਰੇਜ਼ਾਂ ਤੋਂ ਤਾਂ ਲਈ ਆਜ਼ਾਦੀ, ਧਨੀਆਂ ਦੇ ਵਸ ਪਈ ਆਜ਼ਾਦੀ, ਕਿਰਤੀ ਕੋਲ ਨਾ ਰਹੀ ਆਜ਼ਾਦੀ, ਲੈਣੀ ਪਊ ਹੁਣ ਸਹੀ ਆਜ਼ਾਦੀ। ਲੋਟੂ ਟੋਲੇ ਤੋਂ ਆਜ਼ਾਦ ਹੋਣ ਲਈ ਲੜਨਾ ਪਊ ਇੱਕ ਵੇਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ
ਇੱਕ ਵੇਰ ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵੇਰ।
ਬਣਨਾ ਪਊ ਹੁਣ ਫੇਰ ਭਗਤ ਸਿੰਘ ਬਣਨਾ ਪਊ।
ਅਰਬਾਂ ਪਤੀ ਕਲੋਲਾਂ ਕਰਦਾ, ਗਰੀਬਾਂ ਦਾ ਹੁਣ ਢਿੱਡ ਨਹੀਂ ਭਰਦਾ, ਹੋ ਗਿਆ ਹਾਲ ਗੁਲਾਮਾਂ ਵਰਗਾ, ਅੰਨਦਾਤਾ ਖੁਦ ਨਸ਼ਿਆਂ ਨਾਲ ਮਰਦਾ। ਆਓ ਭ੍ਰਿਸ਼ਟ ਲੋਕਾਂ ਕੋਲ ਨੂੰ ਕਾਬੂ ਕਰੀਏ, ਬਣ ਕੇ ਅਸੀਂ ਦਲੇਰ, ਭਗਤ ਸਿੰਘ
ਬਣਨਾ ਪਊ, ਬਣਨਾ ਪਊ ਇੱਕ ਵੇਰ ਭਗਤ ਸਿੰਘ ਬਣਨਾ ਪਊ।
ਪੈਸੇ ਨਾਲ ਬਣਨ ਸਰਕਾਰਾਂ, ਬੰਦਾ ਵਿਕ ਗਿਆ ਵਿੱਚ ਬਾਜ਼ਾਰਾਂ, ਮੌਜਾਂ ਲੁੱਟੀਆਂ ਚੋਰਾਂ ਯਾਰਾਂ, ਰਾਜ ਸਾਂਭ ਲਿਆ ਠੇਕੇਦਾਰਾਂ। ਉਹ ਗਿੱਦੜਾਂ ਹੱਥ ਸ਼ਿਕਾਰ ਆ ਗਿਆ, ਮਾਰ ਕੇ ਬੱਬਰ ਸ਼ੇਰ, ਭਗਤ ਸਿੰਘ ਬਣਨਾ ਪਊ।
ਬਣਨਾ ਪਊ,
ਪਿੰਡ ਪਿੰਡ ਮਜਮੇ ਲਾਉਂਦੇ ਬਾਬੇ, ਅੱਖੀਂ ਘੱਟਾ ਪਾਉਂਦੇ ਬਾਬੇ, ਗੱਲੀਂ ਸਵਰਗ ਵਿਖਾਉਂਦੇ ਬਾਬੇ, ਸਰਕਾਰਾਂ ਦੇ ਗੁਣ ਗਾਉਂਦੇ ਬਾਬੇ। ਉਹ ਗੁਰਾਂਦਿੱਤਾ ਸਿੰਘ ਲੋਕ ਮਨਾਂ ਵਿੱਚ ਪਾਈ ਜਾਣ ਹਨੇਰੇ, ਭਗਤ ਸਿੰਘ ਬਣਨਾ ਪਊ
ਬਣਨਾ ਪਊ, ਇੱਕ ਵੇਰ ਭਗਤ ਸਿੰਘ ਬਣਨਾ ਪਊ।